ਚੌਵੀ ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਕੇਂਦਰੀ ਰਾਜ ਮੰਤਰੀ ਪ੍ਰੋਫੈਸਰ ਐਸਪੀ ਸਿੰਘ ਬਘੇਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ, ਅਕਾਲ ਪੁਰਖ ਦਾ ਕੀਤਾ ਸ਼ੁਕਰਾਨਾ। ਸਪਾ ਸੈਂਟਰ ਵਿੱਚ ਪੁਲਿਸ ਨੇ ਚੌਦਾਂ ਘੰਟੇ ਤੱਕ ਕੀਤੀ ਰੇਡ, ਵੱਡੀ ਗਿਣਤੀ ਵਿੱਚ ਜੋੜੇ ਗ੍ਰਿਫਤਾਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਫੁੱਲਾਂ ਦੀ ਸਜਾਵਟ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਅੰਮ੍ਰਿਤਸਰ ਕੇਂਦਰੀ ਰਾਜ ਮੰਤਰੀ ਮੱਛੀ ਪਾਲਣ, ਪਸ਼ੂ ਪਾਲਣ ਅਤੇ ਡੇਅਰੀ ਮੰਤਰਾਲੇ ਅਤੇ ਪੰਚਾਇਤੀ ਰਾਜ ਮੰਤਰੀ ਪ੍ਰੋਫੈਸਰ ਐਸਪੀ ਸਿੰਘ ਬਘੇਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੇ। ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
मेरा सौभाग्य है कि आज हरमिंदर साहब में आके दरबार में माथा टेकने का अवसर मिला, प्रसाद खाने का अवसर मिला, दर्शन करने का अवसर मिला। उसके बाद जहां देश की आज़ादी के लिए शहीद हुए थे हज़ारों लोग, अंग्रेज़ों की बर्बरता से कत्ल हुआ था, वहाँ जलियांवाले बाग में उनको श्रद्धांजलि देने के लिए। इसके बाद मैं भारत सरकार में, मेरा नाम प्रोफेसर एस पी सिंह बघेल है, भारत सरकार में राज्य मंत्री फिशरी, एनिमल हस्बेंड्री, डेयरी और पंचायती राज का हूँ। तो आज आई I am में दस राज्यों का पंचायती राज विभाग का एडवांस मैनेजमेंट लीडरशिप प्रोग्राम की ट्रेनिंग है, तो उसमें एज ए चीफ गेस्ट आया हूँ। चूँकि वो कार्यक्रम है तो अमृतसर आएँ और मत्था ना टेकें, अमृतसर आएँ और जलियांवाले बाग ना जाएँ, और अमृतसर आएँ और बाघा बॉर्डर ना जाएँ, तो ये ऐसा हो ही नहीं सकता। मैं सभी सिख गुरुओं के चरणों में प्रणाम करना चाहूँगा। उनकी शहादत से, उनके बलिदान से, उनकी त्याग से, उनकी तपस्या से सनातन धर्म की रक्षा हुई है और अब उनके परिवार के लोग, उनके राज्य के लोग, उनके समर्थक, प्रशंसक, अनुयायी देश की भी रक्षा कर रहे हैं, सनातन के साथ साथ देश की भी।
ਅੰਮ੍ਰਿਤਸਰ ਜੋੜਾ ਫਾਟਕ ਦੇ ਨਜ਼ਦੀਕ ਸਪਾ ਸੈਂਟਰ ਦੇ ਉੱਪਰ ਸਪਾ ਸੈਂਟਰ ਤੇ ਸਲੂਨ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਜਦੋਂ ਪੁਲਿਸ ਨੂੰ ਇਸ ਦੀ ਭਿਣਕ ਲੱਗੀ ਤਾਂ ਪੁਲਿਸ ਨੇ ਸਪਾ ਸੈਂਟਰ ਦੇ ਅੰਦਰ ਰੇਡ ਕੀਤਾ ਅਤੇ ਪੁਲਿਸ ਨੇ ਸਪਾ ਸੈਂਟਰ ਤੇ ਸੈਲੂਨ ਦੇ ਅੰਦਰੋਂ ਅੱਠ ਲੜਕੀਆਂ ਤੇ ਪੰਜ ਮੁੰਡਿਆਂ ਨੂੰ ਕਾਬੂ ਕੀਤਾ। ਇਸ ਸੰਬੰਧੀ ਮਹਿਲਾ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੁੰਡੇ ਕੁੜੀਆਂ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਸਾਨੂੰ ਇੱਕ ਮੁਖਬਰੀ ਆਈ ਸੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ। ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ, ਇੱਕ ਮੈਨੇਜਰ ਹੈ ਇਹਨਾਂ ਦਾ। ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਵੀਡੀਓ ਹੈਗੀ ਹੈ ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ ਇੱਕ ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚ। ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਅੰਮ੍ਰਿਤਸਰ ਚਾਰ ਸਤੰਬਰ ਨੂੰ ਮਨਾਏ ਜਾ ਰਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ੋਰਦਾਰ ਤਿਆਰੀਆਂ ਆਰੰਭੀਆਂ ਗਈਆਂ ਹਨ। ਇਸ ਸਬੰਧ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਸਮੂਹ ਅੰਦਰ ਸਥਿਤ ਸਮੂਹ ਗੁਰਦੁਆਰਾ ਸਾਹਿਬਾਨ ਦੀ ਫੁੱਲਾਂ ਨਾਲ ਅਤੀ ਸੁੰਦਰ ਸਜਾਵਟ ਕੀਤੀ ਜਾ ਰਹੀ ਹੈ। ਸ੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ ਦੇਖ ਸੰਗਤਾਂ ਢਾਡੀਆਂ ਖੁਸ਼ ਹੋ ਰਹੀਆਂ ਹਨ ਅਤੇ ਸਜਾਵਟ ਦੀਆਂ ਤਸਵੀਰਾਂ ਆਪਣੇ ਮੋਬਾਈਲ ਵਿੱਚ ਕੈਦ ਕਰਦਿਆਂ ਨਜ਼ਰ ਆਈਆਂ।
ਅੱਜ ਫੁੱਲਾਂ ਦੀ ਸਜਾਵਟ ਦੇਖ ਕੇ ਬਹੁਤ ਹੀ ਮਨ ਖੁਸ਼ ਹੋ ਗਿਆ, ਕਿਉਂਕਿ ਇੰਨਾ ਬਾਬਾ ਜੀ ਦੀ ਇੰਨੀ ਮਿਹਰ ਹੈ ਇੱਥੇ ਇਸ ਜਗ੍ਹਾ ਤੇ ਕਿ ਕਿੰਨੇ ਵੀ ਫੁੱਲ ਲਗਾਏ ਜਾਣ, ਉਹ ਹਮੇਸ਼ਾ ਘੱਟ ਪੈ ਜਾਂਦੇ ਨੇ, ਲੇਕਿਨ ਜਿੰਨੀ ਵੀ ਫੁੱਲਾਂ ਦੀ ਸਜਾਵਟ ਕੀਤੀ ਹੈ, ਅੱਜ ਬਹੁਤ ਹੀ ਜ਼ਿਆਦਾ ਮਨ ਖੁਸ਼ ਹੋਇਆ, ਦਿਲ ਤ੍ਰਿਪਤ ਹੋ ਗਿਆ। ਤੇ ਕੱਲ ਅਸੀਂ ਮੱਥਾ ਟੇਕਣ ਜ਼ਰੂਰ ਆਵਾਂਗੇ ਦੁਬਾਰਾ ਬਾਬਾ ਜੀ ਦੇ ਅ, ਦਰਬਾਰ ਔਰ ਅ, ਕੋਸ਼ਿਸ਼ ਕਰਾਂਗੇ ਕਿ ਇਹ ਪੂਰੀ ਸਜਾਵਟ ਨੂੰ ਅੱਛੀ ਤਰ੍ਹਾਂ ਦੇਖੀਏ ਔਰ ਸਾਰੇ ਲੋਕ ਆਣ, ਦੁਨੀਆ ਤੋਂ ਆਣ ਲੋਕ ਇਹ ਸਜਾਵਟ ਔਰ ਬਾਬਾ ਜੀ ਦੇ ਮੱਥਾ ਟੇਕਣ।
इस सजावट के बारे में तो जितना बोला जाए वो उतना कम है। ऐसे ही मुझे नहीं लगता दुनिया में किसी भी जगह पे इतनी सुंदर सजावट की जाती है। और ये सजावट जो गुरु के सामने तो हम तो कुछ भी नहीं कर रहे उनके लिए, सजावट ही कर रहे हैं। इस सजावट से हम उनके सामने कुछ नहीं कर सकते। हम अपना बेस्ट भी देंगे तो भी हम कुछ नहीं कर रहे, बट।
ਪਿੰਡ ਸਿਕਰੀ ਫਗਵਾੜਾ ਜ਼ਿਲ੍ਹਾ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਏ ਹਨ। ਤੋਂ ਅੱਜ ਨਗਰ ਕੀਰਤਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜੇ ਦੀ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਤੇ ਕੱਲ੍ਹ ਨੂੰ ਬੜੀ ਧੂਮਧਾਮ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇਗਾ ਤੇ ਬੜੀ ਵਧੀਆ ਸਜਾਵਟ ਹੋਈ ਹੈ। ਬਹੁਤ ਸ਼ਾਂਤੀ ਮਈ ਪੂਰਵਕ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਬਹੁਤ ਪਿਆਰ ਸਤਿਕਾਰ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ।
ਔਰ ਅੱਜ ਦਰਸ਼ਨ ਕਰਨ ਆਏ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਔਰ ਬੜਾ ਉਤਸ਼ਾਹ ਹੈ ਜੀ। ਕੱਲ੍ਹ ਦਾ ਜਿਹੜਾ ਦਿਨ ਚੜ੍ਹਨਾ ਵਾ ਔਰ ਬਹੁਤ ਜ਼ਿਆਦਾ ਫੁੱਲਾਂ ਦੀ ਜਿਹੜੀ ਸਜਾਵਟ ਹੋਈ ਹੋਈ ਹੈ ਔਰ ਅ, ਬੜੀ ਕਿਰਪਾ ਹੈ ਜੀ ਇਸ ਧਰਤੀ ਤੇ ਔਰ ਬਹੁਤ ਸ਼ੁਕਰੀਆ। ਬਿਲਕੁਲ ਜੀ, ਸਰਬੱਤ ਦਾ ਭਲਾ ਔਰ ਅ, ਮਾਲਕ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਬੜੀਆਂ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ। ਬਹੁਤ ਵਧੀਆ ਪ੍ਰਬੰਧ ਚੱਲ ਰਹੇ ਨੇ ਅੰਦਰ। ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਇਸ ਨਗਰੀ 'ਤੇ ਵੀ, ਇਸ ਪੰਜਾਬ 'ਤੇ ਵੀ। ਗੁਰੂ ਮਹਾਰਾਜ ਆਪਣੀ ਚੜ੍ਹਦੀ ਕਲਾ ਇਸ ਪੰਜਾਬ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਅਤੇ ਇਸ ਤਰ੍ਹਾਂ ਹੀ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਰਹਿਣ। ਬਹੁਤ ਵਧੀਆ ਪ੍ਰਬੰਧ ਹੈ ਅਤੇ ਬਹੁਤ ਵਧੀਆ ਸਜਾਵਟ ਅੰਦਰ ਚੱਲ ਰਹੀ ਹੈ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹੋਇਆਂ ਸੰਗਤਾਂ ਨੇ ਆਖਿਆ ਕਿ ਜਿਹੜੀ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ, ਇੱਕ ਬਹੁਤ ਹੀ ਮਨਮੋਹਕ ਨਜ਼ਾਰਾ ਉਹਨਾਂ ਨੂੰ ਦੇਖਣ ਨੂੰ ਮਿਲਿਆ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਨਾਲ ਹੀ ਆਖਿਆ ਕਿ ਅੱਜ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਹੈ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟਰਾਂ ਦੀ ਰਜਿਸਟ੍ਰੇਸ਼ਨ ਲਈ ਚਾਰ ਸਤੰਬਰ ਦਿਨ ਬੁੱਧਵਾਰ ਨੂੰ ਸਵੇਰੇ ਨੌਂ ਵਜੇ ਤੋਂ ਚਾਰ ਵਜੇ ਤੱਕ ਵਿਸ਼ੇਸ਼ ਮੁਹਿੰਮ ਤਹਿਤ ਬਾਕੀ ਰਹਿੰਦੇ ਯੋਗ ਕੇਸਾਧਾਰੀ ਸਿੱਖ ਵੋਟਰਾਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕੀਤੀ ਜਾਵੇਗੀ ਅਤੇ ਵੋਟਾਂ ਬਣਾਉਣ ਦੀ ਆਖਰੀ ਮਿਤੀ ਸੋਲਾਂ ਸਤੰਬਰ ਦੋ ਹਜ਼ਾਰ ਚੌਵੀ ਨਿਸ਼ਚਿਤ ਕੀਤੀ ਗਈ ਹੈ। ਇਸ ਸੰਬੰਧੀ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਜਾਣਕਾਰੀ ਸਾਂਝੀ ਕੀਤੀ। ਥਾਣਾ ਖਾਲੜਾ ਦੀ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਸੱਤ ਸੌ ਇਕਹੱਤਰ ਗ੍ਰਾਮ ਹੈਰੋਇਨ ਸਮੇਤ ਦੋ ਮੋਟਰਸਾਈਕਲ ਅਤੇ ਤਿੰਨ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤੇ ਗਏ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ 'ਚ ਇਸ ਤਰ੍ਹਾਂ ਹੈ ਜੀ, ਮਿਤੀ ਅਠਾਈ ਅੱਠ ਚੌਵੀ ਨੂੰ ਸਾਡੇ ਐਸਆਈ ਨਿਰਮਲ ਸਿੰਘ ਇੰਚਾਰਜ ਚੌਂਕੀ ਰਾਜੋਕੇ ਇਹ ਗਸ਼ਤ ਕਰਦੇ ਗਸ਼ਤ ਕਰ ਰਹੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ। ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨ ਹੈ ਕੁਲਜੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਕਲਸੀਆਂ ਖੁਰਦ, ਇਹ ਆਮ ਕਰਕੇ ਹੈਰੋਇਨ ਜਿਹੜੀ ਆ ਡਰੋਨ ਰਾਹੀਂ ਮੰਗਾਉਂਦਾ ਵਾ ਤੇ ਅੱਗੇ ਵੇਚਦਾ। ਅੱਜ ਇੱਧਰ ਨੂੰ ਆ ਰਿਹਾ, ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ। ਜਿਸ ਤੇ ਇਹਨਾਂ ਨੇ ਅਮੀਸ਼ਾ ਪਿੰਡ ਦੇ ਵਿੱਚ ਸੂਏ ਦੇ ਨਾਕਾਬੰਦੀ ਕੀਤੀ। ਇਸੇ ਦੌਰਾਨ ਇਹ ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਰੋਕ ਕੇ ਚੈੱਕ ਕੀਤਾ ਤਾਂ ਇਹਨੇ ਲੱਕ ਦੇ ਦੁਆਲੇ ਜਿਹੜਾ ਪਰਨਾ ਬੰਨਿਆ ਸੀ ਵਾਲਾ, ਉਹ ਜਦੋਂ ਖੋਲ੍ਹ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ। ਹੈਰੋਇਨ ਦਾ ਵੇਟ ਕਰਕੇ ਕਰਨ ਤੇ ਇਹ ਹੋਈ ਦੋ ਸੌ ਪਚਵੰਜਾ ਗ੍ਰਾਮ ਜਿਹੜੀ ਇਹ ਹੈਰੋਇਨ ਬਰਾਮਦ ਹੋਈ, ਜਿਸ ਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਦਸ ਬਟਾ ਚੌਵੀ ਅਠਾਰਾਂ ਥਾਣਾ ਖਾਲੜਾ ਦਰਜ ਰਜਿਸਟਰ ਕੀਤਾ। ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ। ਇਸੇ ਦੌਰਾਨ ਇਹਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੌਰਾਨ ਤੀਹ ਤਰੀਕ ਨੂੰ ਇਹਨੇ ਫਰਦ ਇੰਕਸ਼ਾਫ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਟਲ ਵੀ ਮੰਗਵਾਇਆ ਸੀ, Glock pistol, Glock type pistol, ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾ ਛੁਪਾ ਕੇ ਰੱਖਿਆ। ਫਿਰ ਇਹਨੇ ਪੁਲਿਸ ਹਿਰਾਸਤ ਵਿੱਚ ਅੱਗੇ ਚੱਲ ਕੇ ਆਪਣੇ ਘਰ ਦੇ ਵਿੱਚ ਜਿਹੜੀ ਨੀਂਹ ਸੀ, ਨੀਂਹ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਟਲ ਬਰਾਮਦ ਕਰਾਇਆ।
ਨਿੱਜੀ ਸ਼ੋਰੂਮ ਦੀ ਫਸਟ ਐਨੀਵਰਸਰੀ ਮਨਾਈ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਸ਼ਿਰਕਤ ਕੀਤੀ।
ਅੱਜ ਪਹਿਲੀ ਐਨੀਵਰਸਰੀ ਆ ਖਿਆਲਾ ਸ਼ੌਪ ਦੀ। ਇਹ ਸ਼ੋਰੂਮ ਸ਼ੋਰੂਮ ਜਿਹੜਾ ਪਿੱਛੇ ਮੇਰੇ ਬਾਹਰ ਸੀ, ਉਸ ਵੇਲੇ ਉਦਘਾਟਨ ਤੇ ਮੇਰੇ ਕੋਲ ਆਇਆ ਨਹੀਂ ਸੀ ਗਿਆ। ਸੋ ਅੱਜ ਇਹਨਾਂ ਦਾ ਹੁਕਮ ਸੀ ਵੀ ਜ਼ਰੂਰ ਆਉਣਾ। ਸੋ ਅੱਜ ਪਹਿਲੀ ਐਨੀਵਰਸਰੀ ਜਿਹੜੀ ਆ ਸੈਲੀਬ੍ਰੇਟ ਕੀਤੀ ਆ। ਸੋ ਮੈਂ ਸਾਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ ਅੱਜ ਦੇ ਫੰਕਸ਼ਨ ਦੀ ਵੀ, ਸੋ ਪਹਿਲੀ ਐਨੀਵਰਸਰੀ ਦੀ ਵੀ।
ਅੱਜ ਇੱਕ ਸਾਲ ਪੂਰਾ ਇਸ ਖਿਆਲਾ ਇੰਪੋਰੀਅਮ ਦੇ, ਜਿੱਥੇ ਕਿ ਓਨਲੀ ਜੈਂਟਸ ਬੁਟੀਕ ਹੈ, ਜੋ ਕਿ ਅਦਿੱਤਿਆ ਐਂਡ ਅੰਸ਼ ਫਰਮ ਹੈ, ਜੋ ਕਿ ਮੇਰੇ ਪੋਤਰੇ, ਜਿਨ੍ਹਾਂ ਨੂੰ ਅੱਜ ਬੜਾ ਖੁਸ਼ੀ ਭਰਿਆ ਦਿਹਾੜਾ, ਅੱਜ ਖੁਸ਼ੀ ਦੇ ਮੌਕੇ ਤੇ ਸੋਨੀ ਸਾਹਿਬ ਕੋਲੋਂ ਕੇਕ ਕਟਵਾਇਆ ਗਿਆ।
ਅੰਮ੍ਰਿਤਸਰ ਦੇ ਹਲਕਾ ਸੈਂਟਰਲ ਦੇ ਅਧੀਨ ਭੱਦਰਕਾਲੀ ਮੰਦਿਰ ਨਜ਼ਦੀਕ ਰਹਿਣ ਵਾਲੇ ਇਲਾਕਾ ਵਾਸੀ ਬੀਤੇ ਕਈ ਹਫ਼ਤਿਆਂ ਤੋਂ ਗੰਦੇ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਹੋਏ ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਦੇ ਵਿਰੁੱਧ ਆਪਣਾ ਰੋਸ ਜ਼ਾਹਿਰ ਕੀਤਾ ਅਤੇ ਆਪੋ ਆਪਣੀਆਂ ਪਰੇਸ਼ਾਨੀਆਂ ਦੱਸੀਆਂ। ਦੂਜੇ ਪਾਸੇ ਇਸ ਗੰਦੇ ਪਾਣੀ ਤੋਂ ਪਰੇਸ਼ਾਨ ਹੋ ਕੇ ਹਲਕਾ ਕੇਂਦਰੀ ਦੇ ਸਮੂਹ ਕਾਂਗਰਸੀ ਨੇਤਾਵਾਂ ਅਤੇ ਕਾਂਗਰਸੀ ਕੌਂਸਲਰਾਂ ਵੱਲੋਂ ਦੋ ਸਤੰਬਰ ਨੂੰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ।
ਮੇਰਾ ਨਾਮ ਪ੍ਰਿਆ ਹੈ, ਮੈਂ ਗਲੀ ਨੰਬਰ ਇੱਕ 'ਚ ਰਹਿੰਦੀ ਹਾਂ ਤੇ ਇੱਥੇ ਇੰਨਾ ਬੁਰਾ ਹਾਲ ਹੈ ਪਾਣੀ ਦਾ, ਦਿਲ ਕਰਦਾ ਹੀ ਨਹੀਂ ਰਹਿਣ ਦਾ। ਲੋਕਾਂ ਨੂੰ ਤਾਂ ਮਰਨ ਤੋਂ ਬਾਅਦ ਨਰਕ ਮਿਲਦਾ, ਸਾਨੂੰ ਤਾਂ ਪਹਿਲਾਂ ਹੀ ਮਿਲਿਆ ਪਿਆ ਇੱਥੇ ਨਰਕ। ਪਤਾ ਨਹੀਂ ਕਿੱਦਾਂ ਦੀ ਸਰਕਾਰ ਹੈ, ਜੇ ਕੰਮ ਨਹੀਂ ਕਰ ਸਕਦੀ ਤਾਂ ਸਰਕਾਰ ਕਿਉਂ ਬੈਠੀ ਇੱਥੇ? ਸਾਰੇ ਪਾਸੇ ਐਪਲੀਕੇਸ਼ਨਾਂ ਭੇਜੀਆਂ, ਆਂਦੇ ਗਟਰ ਦੇ ਢੱਕਣ ਖੋਲ ਕੇ ਕਹਿੰਦੇ ਜੀ ਸਾਫ਼ ਹੈ ਗਟਰ, ਕੁਛ ਨਹੀਂ ਹੋਇਆ ਪਿਆ। ਸਾਡਾ ਇਹੀ ਹੈ, ਅਸੀਂ ਘਰ ਛੱਡ ਦਿੰਦੇ ਹਾਂ ਜੀ, ਹੋਰ ਕੀ ਕਰ ਸਕਦੇ? ਇੱਥੇ ਤਾਂ ਕਿਸੇ ਨੇ ਸੁਣਨੀ ਨਹੀਂ ਹੈ।
ਇਹ ਸਮੱਸਿਆ ਇੱਕ ਪਾਣੀ ਦੀ, ਛੇ ਮਹੀਨੇ ਹੋ ਗਏ, ਐਡਾ ਗੰਦਾ ਪਾਣੀ ਆਉਂਦਾ ਪਿਆ, ਇਹਨਾਂ ਡੰਗਰ ਵੀ ਨਹੀਂ ਪੀ ਸਕਦੇ ਜਿਸ ਤਰ੍ਹਾਂ ਅਸੀਂ ਇਹਦੇ ਨਾਲ ਨਹਾਉਂਦੇ ਹੈਗੇ ਆਹ ਨਾ ਬੱਚੇ ਬਿਮਾਰ ਹੋ ਗਏ, ਫਿਲਟਰ ਬ- ਇਹ ਫਿ- ਫਿਲਟਰ ਖਰਾਬ ਹੋ ਗਏ, ਇਹ ਮੋਟਰਾਂ ਸੜ ਗਈਆਂ। ਕੋਈ ਆਉਂਦੇ ਹੁਣ ਹ- ਅੱਕ ਕੇ ਇੱਕ ਗਵਰਨਰ ਨੂੰ ਚਿੱਠੀ ਪਾਉਂਦੇ ਆ, ਇੱਕ ਹੈਲਥ ਮਿਨਿਸਟਰ ਨੂੰ ਪਾਉਂਦੇ ਆ ਸੈਂਟਰ ਦੇ ਨੂੰ, ਵੀ ਇਹ ਇਸ ਤਰ੍ਹਾਂ ਸਾਡੀ ਕੋਈ ਸੁਣਵਾਈ ਨਹੀਂ, ਤੁਸੀਂ ਕੋਈ ਖਿੱਚ ਕੇ ਰੱਖੋ ਇਹਨਾਂ ਨੂੰ।
ਮੈਂ ਕਹਿਣਾ ਚਾਹੁੰਦਾ ਕਿ ਪਿਛਲੇ ਛੇ ਮਹੀਨਿਆਂ 'ਚੋਂ ਸਾਡੇ ਗਲੀ ਦੇ ਵਿੱਚ, ਇੱਕ ਨੰਬਰ ਗਲੀ ਵੜਦਿਆਂ ਨਾਲ ਹੀ ਭੱਦਰ ਗਲੀ ਦੇ ਲਾਗੇ ਛੇ ਮਹੀਨਿਆਂ ਤੋਂ ਇੰਨਾ ਗੰਦਾ ਪਾਣੀ ਆਉਂਦਾ ਜਿਹਦੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਆਪਾਂ ਤੇ ਅੱਕ ਗਏ ਹਾਂ, ਆਪਾਂ ਸਾਡਾ ਤੇ ਦਿਲ ਕਰਦਾ ਹੁਣ ਮੁਹੱਲੇ 'ਚ ਰਹਿਣਾ ਛੱਡ ਦਈਏ। ਆਪਾਂ ਦੁਖੀ ਹੋ ਗਏ ਹਾਂ, ਪਾਣੀ ਤੋਂ ਦੁਖੀ ਹੋ ਗਏ ਹਾਂ, ਕੂੜੇ ਤੋਂ ਦੁਖੀ ਹੋ ਗਏ ਹਾਂ। ਅਤੇ ਇਹਦਾ ਸਲੂਸ਼ਨ ਇਹਦਾ ਸਲੂਸ਼ਨ ਕੱਢਿਆ ਜਾਵੇ ਅਤੇ ਸਾਨੂੰ ਪਾਣੀ ਚੰਗਾ ਪ੍ਰੋਵਾਈਡ ਕੀਤਾ ਜਾਵੇ।
ਟੈਲੀਫੋਨ ਐਕਸਚੇਂਜ ਸ਼ਾਸਤਰੀ ਮਾਰਕੀਟ ਵਿਖੇ ਬਿਲਡਿੰਗ ਡਿੱਗਣ ਦੀ ਖਬਰ ਸਾਹਮਣੇ ਆਈ ਹੈ। ਕਾਰਨਾਂ ਦਾ ਹਜੇ ਪਤਾ ਨਹੀਂ ਲੱਗ ਸਕਿਆ। ਇਸ ਦੌਰਾਨ ਇੱਕ ਕਾਰ ਦਾ ਵੱਡਾ ਨੁਕਸਾਨ ਹੋਇਆ ਹੈ।
ਪਾੜ ਗਿਆ ਦਾ, ਟੁੱਟ ਹੀ ਗਿਆ ਸਾਰਾ ਕੁਝ। ਤੇ ਹਾਲਤ ਕੀ ਆ ਗਈ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਹਰ ਹਫ਼ਤੇ ਵੱਖ-ਵੱਖ ਥਾਵਾਂ ਤੇ ਆਮ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ, ਜਿਸ ਲਈ ਜ਼ਿਲ੍ਹੇ ਭਰ ਵਿੱਚ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਪੰਜਾਬ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਜਿਸ ਵਕਤ ਖਿਲਚੀਆਂ ਥਾਣਾ ਦੇ ਐਸਐਚਓ ਬਿਕਰਮਜੀਤ ਸਿੰਘ ਆਪਣੀ ਪੁਲਿਸ ਫੋਰਸ ਦੇ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਨੂੰ ਕਾਬੂ ਕੀਤਾ ਗਿਆ। ਉਹਨਾਂ ਦੇ ਕੋਲੋਂ ਚੋਰੀ ਕੀਤੇ ਅੱਠ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਅਤੇ ਉਹਨਾਂ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੋਟਰਸਾਈਕਲ ਤੇ ਆ ਰਿਹਾ ਸੀ ਤੇ ਤਿੰਨ ਲੜਕੇ ਖੜੇ ਸੀ ਰੋਡ ਤੇ। ਉਹਨਾਂ ਨੇ ਅਚਾਨਕ ਮੋਟਰਸਾਈਕਲ ਸੜਕ ਤੇ ਸੁੱਟ ਦਿੱਤਾ, ਜੋ ਲੜਕਾ ਮੋਟਰਸਾਈਕਲ ਤੋਂ ਗਿਰ ਗਿਆ। ਉਹ ਤੋਂ ਬਾਅਦ ਇਹ ਉਹਦਾ ਮੋਟਰਸਾਈਕਲ ਜਿਹੜਾ ਉੱਥੋਂ ਖੋਹ ਕੇ ਫਰਾਰ ਹੋ ਗਏ। ਲੜਕੇ ਨੇ ਐਫ ਆਈ ਆਰ ਲੌਜ ਕਰਾਈ। ਜਿਸ ਸਾਈਡ ਨੂੰ ਗਏ ਸੀ, ਪੁਲਿਸ ਨੇ ਸਾਇੰਟੀਫਿਕ ਤਰੀਕੇ ਨਾਲ ਉਸ ਸਾਈਡ ਦੀ ਜਿਹੜੀ ਆ ਰੈਕੀ ਕੀਤੀ ਤੇ ਮੋਬਾਈਲ ਲੋਕੇਸ਼ਨ ਲਈਆਂ। ਉਸ ਤੋਂ ਬਾਅਦ ਜਿਹੜਾ ਆ ਇਹ ਮੈਂ- ਅਸੀਂ ਟਰੇਸ ਕਰ ਲਏ ਦੋਸ਼ੀ, ਇਕੱਤੀ ਅੱਠ ਨੂੰ ਗ੍ਰਿਫਤਾਰ ਕਰ ਲਏ। ਚਾਰ ਦੋਸ਼ੀ ਨੇ ਇਹਦੇ ਵਿੱਚ। ਜਿਹੜੇ ਦੋ ਦੋਸ਼ੀ ਸੀਗੇ, ਉਹਨਾਂ ਦੇ ਵਿੱਚ ਇੱਕ ਜਿਹੜਾ ਦੋਸ਼ੀ ਸੀਗਾ ਉਹ ਜੁਵਨਾਈਲ ਸੀਗਾ। ਉਸ ਤੋਂ ਬਾਅਦ ਦੂਸਰੇ ਦੋਸ਼ੀ ਦੀ ਪੁੱਛਗਿੱਛ ਦੇ ਉੱਤੇ ਅਸੀਂ ਇੱਕ ਤੀਸਰੇ ਦੋਸ਼ੀ ਨੂੰ ਨਾਮਜ਼ਦ ਕੀਤਾ ਸੀਗਾ, ਨਿਰਮਲ ਨੂੰ, ਜਿਹਦੇ ਕੋਲੋਂ ਅਸੀਂ ਚਾਰ ਮੋਟਰਸਾਈਕਲ ਬਰਾਮਦ ਕੀਤੇ। ਚਾਰੇ ਅਸੀਂ ਦੂਸਰੇ ਲੜਕੇ ਦੇ ਕੋਲੋਂ ਬਰਾਮਦ ਕੀਤੇ। ਕੁੱਲ ਅਸੀਂ ਅੱਠ ਮੋਟਰਸਾਈਕਲ ਜਿਹੜੇ ਚੋਰੀ ਦੇ ਉਹ ਬਰਾਮਦ ਕੀਤੇ ਇਹਨਾਂ ਦੇ ਕੋਲੋਂ ਤੇ ਅਜੇ ਤਫਤੀਸ਼ ਚੱਲ ਰਹੀ ਹੈ, ਹੋਰ ਬਰਾਮਦ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਹੋਇਆਂ ਮੁੱਖ ਪ੍ਰਸ਼ਾਸਕ ਅਮਰਪ੍ਰੀਤ ਕੌਰ ਸੰਧੂ ਆਈਏਐਸ ਅਤੇ ਵਧੀਕ ਮੁੱਖ ਪ੍ਰਸ਼ਾਸਕ ਡਾਕਟਰ ਰਜਤ ਓਬਰਾਏ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਟਾਊਨ ਪਲੈਨਰ ਗੁਰਸੇਵਕ ਸਿੰਘ ਔਲਖ ਦੀ ਅਗਵਾਈ ਹੇਠ ਏਡੀਏ ਦੇ ਰੈਗੂਲੇਟਰੀ ਵਿੰਗ ਵੱਲੋਂ ਥਾਣਾ ਕੰਬੋਹ ਅਤੇ ਥਾਣਾ ਛੇਹਰਟਾ ਦੇ ਪੁਲਿਸ ਕਰਮਚਾਰੀਆਂ ਦੀ ਮੌਜੂਦਗੀ ਵਿੱਚ ਬਣ ਰਹੀਆਂ ਅਣਅਧਿਕਾਰਤ ਕਲੋਨੀਆਂ ਵਿਰੁੱਧ ਕਾਰਵਾਈ ਕਰਦਿਆਂ ਹੋਇਆਂ ਕਲੋਨੀਆਂ ਨੂੰ ਢਾਹ ਦਿੱਤਾ ਗਿਆ ਹੈ। ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਯੂਥ ਵਿੰਗ ਚੇਅਰਮੈਨ ਅਮਨ ਮੂਲ ਨਿਵਾਸੀ ਦੀ ਅਗਵਾਈ ਹੇਠ ਵੱਖ-ਵੱਖ ਜਥੇਬੰਦੀਆਂ ਜਿਵੇਂ ਦਲਿਤ ਸੁਰੱਖਿਆ ਸੈਨਾ ਅਤੇ All India Schedule Caste Federation ਵੱਲੋਂ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਤੇ ਨਿਗਮ ਅਧਿਕਾਰੀਆਂ ਨਾਲ ਬੈਠਕ ਕੀਤੀ ਗਈ। ਇਸ ਮੌਕੇ ਦੱਸਿਆ ਗਿਆ ਕਿ ਪਿਛਲੇ ਦਿਨੀ ਜੋ ਸਫਾਈ ਕਰਮਚਾਰੀ ਅਤੇ ਨਿਗਮ ਅਧਿਕਾਰੀਆਂ ਵਿਚਾਲੇ ਜੋ ਵਿਵਾਦ ਚੱਲ ਰਿਹਾ ਸੀ, ਉਸ ਨੂੰ ਸੁਲਝਾ ਲਿਆ ਗਿਆ। ਇਸ ਮੌਕੇ ਕਈ ਨਿਯੁਕਤੀਆਂ ਵੀ ਕੀਤੀਆਂ ਗਈਆਂ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। Rahul Malik, Jagdish Kumar Jaggu, Simran Kaur, chief sanitary inspector JP Babbar ਹਾਜ਼ਰ ਸਨ। ਵਿਕਾਸ ਮਲਹੋਤਰਾ ਨੂੰ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਸਫਾਈ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਅਸੀਂ ਤਾਂ ਸਦਾ ਹੀ ਇਸ ਗੱਲ ਦੇ ਹਾਂ ਵੀ ਜਿਹੜੇ ਸਾਰੇ ਵੀ ਸੰਗਠਨਾਂ ਨੂੰ ਮਿਲ ਕੇ ਇੱਕ ਸਾਥ ਹੋ ਕੇ ਚੱਲਣਾ ਚਾਹੀਦਾ ਅਤੇ ਦੇਸ਼ ਤੇ ਆਪਣੇ ਸ਼ਹਿਰ ਦੀ ਭਲਾਈ ਵਾਸਤੇ ਕੰਮ ਕਰਨੇ ਚਾਹੀਦੇ ਆ। ਜਿੱਥੇ ਵੀ ਕੋਈ ਪ੍ਰਸ਼ਾਸਨ ਵਾਂਗੂ ਜੋ ਕੋਈ ਕੰਮ ਦੀ ਕੋਈ ਕਮੀ ਆ, ਦੂਜੀ ਆ, ਉਹ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉਹਨੂੰ ਦੂਰ ਹੱਲ ਕਰਾਉਣਾ ਚਾਹੀਦਾ ਵਾ। ਮੈਂ ਸਾਰੀ ਜਿਹੜੀ ਟੀਮ ਹੈ ਬੜਾ ਵਧੀਆ ਕੰਮ ਕਰ ਰਹੀ ਆ ਮੈਂ ਇਹਨਾਂ ਦਾ ਬੜਾ ਰਿਣੀ ਹਾਂ ਕਿ ਇਹਨਾਂ ਨੇ।
ਜਿਹੜਾ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਸਫਾਈ ਯੂਨੀਅਨ ਦੇ ਜਿਹੜੀ ਗਠਨ ਕੀਤਾ ਗਿਆ ਆ, ਤੇ ਜਿਹਦੇ ਵਿੱਚ ਵਿਕਾਸ ਮਲਹੋਤਰਾ ਜੀ ਨੂੰ ਜਿਹੜਾ ਕਿ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਸਫਾਈ ਯੂਨੀਅਨ ਦਾ ਪ੍ਰਧਾਨ ਬਣਾਇਆ ਜਾ ਰਿਹਾ ਹੈ।
ਤੇ ਮੈਂ ਚੀਫ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਹੜੀ ਸਾਡੇ ਵਿਕਾਸ ਮਲਹੋਤਰਾ ਜੀ ਦੀ ਬਦਲੀ ਹੋਣ ਲੱਗੀ ਸੀ, ਉਹਨੂੰ ਰੋਕਿਆ ਗਿਆ। ਇਹ ਸਾਡੇ ਸਾਰਿਆਂ ਦੀ ਤਾਕਤ ਦੇ ਨਾਲ ਧੰਨਵਾਦ ਕਰਦਾ ਵਾ। ਜਿੱਥੇ ਵੀ ਕਿਤੇ ਵੀ ਲੋੜ ਪੈਂਦੀ ਆ ਮੁਲਾਜ਼ਮ ਵਰਗ ਨੂੰ, ਤੇ ਤੁਹਾਡੇ ਨਾਲ ਪੂਰਾ ਹੀ ਵਾਲਮੀਕੀ ਸਮਾਜ ਖੜਾ ਵਾ।
ਰਿਸ਼ਵਤ ਰੁਕਣੀ ਚਾਹੀਦੀ ਆ। ਮੈਂ ਤੇ ਰਿਸ਼ਵਤ ਦੇਣ ਵਾਲਿਆਂ ਨੂੰ ਵੀ ਉਹੋ ਜਿਹਾ ਕਹਿਣਾ ਵੀ ਤੁਸੀਂ ਵੀ ਤੁਸੀਂ ਵੀ ਗਲਤ ਜੇ, ਜਿਹੜੇ ਰਿਸ਼ਵਤ ਲੈਂਦੇ ਉਹ ਵੀ ਗਲਤ ਨੇ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਟ੍ਰੇਨ ਜੰਮੂ ਤਵੀ ਗਾਂਧੀਨਗਰ ਐਕਸਪ੍ਰੈਸ ਵਿੱਚ ਟੀਟੀਆਈ ਕੁਲਦੀਪ ਸਿੰਘ ਨੂੰ ਫਿਰੋਜ਼ਪੁਰ ਕੈਂਟ ਵਿੱਚ ਇੱਕ ਯਾਤਰੀ ਤੁਲਸੀ ਜੈਪਾਲ ਨੇ ਸੂਚਨਾ ਦਿੱਤੀ ਕਿ ਉਸ ਦਾ ਮੋਬਾਈਲ ਜਲੰਧਰ ਸਿਟੀ ਸਟੇਸ਼ਨ ਦੇ ਕੋਲ ਗੁੰਮ ਹੋ ਗਿਆ ਹੈ। ਤਲਾਸ਼ੀ ਦੌਰਾਨ ਮੋਬਾਈਲ ਫੋਨ ਸੀਟ ਦੇ ਕੋਨੇ ਵਿੱਚ ਦੱਬਿਆ ਹੋਇਆ ਮਿਲਿਆ, ਉਹ ਉਸ ਨੂੰ ਵਾਪਸ ਦਿੱਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਸੰਧੂ ਕਲੋਨੀ ਵਿਖੇ ਧੂਮਧਾਮ ਨਾਲ ਮਨਾਇਆ ਗਿਆ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਵਸ, ਸੰਗਤਾਂ ਹੋਈਆਂ ਨਤਮਸਤਕ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਪੰਦਰਵਾਂ ਮੇਲਾ ਬਹੁਤ ਧੂਮਧਾਮ ਨਾਲ ਸੰਧੂ ਕਲੋਨੀ ਛੇਹਰਟਾ ਵਿਖੇ ਮਨਾਇਆ ਗਿਆ। ਇਸ ਮੌਕੇ ਸੰਗਤਾਂ ਨੇ ਬਾਬਾ ਜੀ ਦਾ ਆਸ਼ੀਰਵਾਦ ਲਿਆ ਅਤੇ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਬਾਬਾ ਗੁਰਚਰਨ ਸਿੰਘ, ਏਐਸਆਈ ਮਨਜੀਤ ਸਿੰਘ, ਸੰਜੀਵ ਸ਼ਰਮਾ, ਸੋਨੂ, ਡਿੰਪਲ ਭੱਲਾ, ਉੱਤਮ ਰਾਮਪਾਲ, ਪੂਜਾ ਹਾਜ਼ਰ ਸਨ।
ਇਹ ਜੀ ਛੇਹਰਟਾ ਸੰਧੂ ਕਲੋਨੀ ਜੀਟੀ ਰੋਡ ਛੇਹਰਟਾ ਦੇ ਵਿੱਚ ਉੱਥੇ ਮੇਲਾ ਚੱਲ ਰਿਹਾ ਵਾ। ਅਠਾਰਾਂ ਭਾਦਰੋਂ ਪੱਕੀ ਆ ਬਾਬਾ ਜੀ ਦਾ ਜਨਮ ਸਥਾਨ ਜਿਹੜਾ ਚੱਲਦਾ ਵਾ। ਇਹ ਰਾਤ ਦੇ ਅੱਠ ਵੱਜ ਕੇ ਤਰਤਾਲੀ ਮਿੰਟ ਤੇ ਇਹਨਾਂ ਦਾ ਜਨਮ ਹੋਇਆ, ਉਦੋਂ ਕੇਕ ਕੱਟੇ ਜਾਣਗੇ, ਅਸਤਬਾਈ ਚੱਲੇਗੀ, ਦੁਬਾਰਾ ਫੇਰ ਮੇਲਾ ਸ਼ੁਰੂ ਹੋਏਗਾ।
ਤੇ ਸਭ ਸੰਗਤਾਂ ਨੂੰ ਬੇਨਤੀ ਆ ਵੀ ਧੂਮ ਧਾਮ ਨਾਲ ਸਭ ਲੰਗਰ ਪਾਣੀ ਛਕੋ, ਸੰਗਤਾਂ ਦਰਸ਼ਨ ਕਰਨ ਆਣ ਕੇ, ਸੰਗਤਾਂ ਦੀਆਂ ਸੰਗਤਾਂ ਦਰਸ਼ਨ ਕਰਨ, ਗੁਰੂ ਮਹਾਰਾਜ ਦੀਆਂ ਸੰਗਤਾਂ ਦਰਸ਼ਨ ਕਰਨ ਤੇ ਚੜ੍ਹਦੀ ਕਲਾ ਕਰਨੀ ਸੱਚੇ ਪਾਤਸ਼ਾਹ, ਮਿਹਰਾਂ ਕਰਨੀਆਂ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮਾਇਆ ਵਾਲੇ ਨੂੰ ਮਾਇਆ ਦੇ ਗੱਫੇ ਦੇ ਕੇ ਖੁਸ਼ੀਆਂ ਦਿੰਦੇ ਆ। ਦੇਸ਼ ਪ੍ਰਦੇਸ਼ ਵਾਲਿਆਂ ਦੇ ਵੀਜ਼ੇ ਲਾਉਂਦੇ ਸੱਚੇ ਪਾਤਸ਼ਾਹ। ਇਹ ਬਹੁਤ ਵੱਡੀ ਇਹ ਪਾਵਰ ਆ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਦੇ ਪੜੋਤਰਿਆਂ ਤੋਂ ਸੱਚੇ ਪਾਤਸ਼ਾਹ ਚੱਲ ਰਹੀ ਹੈ ਗੱਦੀ ਇਹਨਾਂ ਦੀ, ਤੇ ਮਿਹਰਾਂ ਕਰਦੇ ਨੇ ਸੱਚੇ ਪਾਤਸ਼ਾਹ, ਕਿਰਪਾ ਕਰਨੀ ਸੱਚੇ ਪਾਤਸ਼ਾਹ। ਸਭ ਸੰਗਤਾਂ ਨੂੰ ਬੇਨਤੀ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਬਾਣੀ ਸੁਣੋ ਤੇ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਜਾਓ। ਗਿਆਰਾਂ ਸਾਲ ਦੀ ਉਮਰ ਦੇ ਵਿੱਚ ਨਾ ਅੰਮ੍ਰਿਤ ਛਕਿਆ। ਅਰਦਾਸਾਂ ਕਰੀਦੀਆਂ ਸੱਚੇ ਮਨੋਂ, ਉਹ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਸਭ ਸਿੱਖਾਂ ਨੂੰ ਸੱਚੇ ਪਾਤਸ਼ਾਹ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਬਾਬੇ ਦਾ ਮੇਲਾ, ਬਾਬੇ ਵਡਭਾਗ ਸਿੰਘ ਦਾ ਮੇਲਾ ਜੀ, ਮਤਲਬ ਸਭਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਕਰਦਾ, ਸਭਨਾਂ ਦੇ ਮਨੋਕਾਮਨਾ ਪੂਰੀਆਂ ਕਰਦੇ, ਸਭ ਦੀਆਂ ਝੋਲੀਆਂ ਭਰਦਾ ਮਹਾਰਾਜ।
ਗੁਰਦਾਸਪੁਰ ਤੋਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਪੰਦਰਵਾਂ ਮੇਲਾ ਚੱਲ ਰਿਹਾ ਇੱਥੇ। ਹਰ ਸਾਲ ਮੇਲਾ ਲੱਗਦਾ ਬਾਬੇ ਦਾ। ਬਾਬਾ ਜੀ ਦੇ ਮਿਹਰਾਂ ਨਾਲ, ਸਦਕੇ ਨਾਲ ਸੰਗਤ ਦੇ ਸਾਰੇ ਦੇ ਦਰਸ਼ਨ ਦੀਦਾਰ ਹੁੰਦੇ ਨੇ। ਮਹਾਰਾਜ ਕਿਰਪਾ ਕਰਦੇ ਨੇ, ਸਾਰੇ ਦੇ ਝੋਲੀਆਂ ਭਰਦੇ ਨੇ, ਸਾਰੇ ਦੀਆਂ ਝੋਲੀਆਂ ਭਰਨ, ਸਾਰਿਆਂ ਦੀਆਂ ਦਾਤਾਂ ਪੂਰੀਆਂ ਕਰਨ ਮਹਾਰਾਜ। ਮੇਲਾ ਇਸ ਤਰ੍ਹਾਂ ਹੀ ਹਰ ਸਾਲ ਚੱਲਦਾ ਰਹੇ।
ਦਰਬਾਰ 'ਤੇ ਆਏ ਆ, ਬਾਬਾ ਜੀ ਬਹੁਤ ਮਿਹਰਾਂ ਕਰਦੇ ਨੇ ਸਾਰਿਆਂ ਦੇ। ਅਸੀਂ ਵੀ ਉੱਥੇ ਦੂਰੋਂ ਚੱਲ ਕੇ ਆਏ ਆ ਬਾਬਾ ਜੀ ਦੇ ਹਾਜ਼ਰੀ ਲਾਉਣ। ਹਾਂਜੀ, ਮੇਰੇ ਪਾਪਾ ਜੀ ਬੜੇ ਬਿਮਾਰ ਸੀ, ਬਾਬਾ ਜੀ ਨੇ ਮਿਹਰ ਕੀਤੀ।
ਹਿੰਦੁਸਤਾਨ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਇੱਥੇ ਹਰ ਤਿਉਹਾਰ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ, ਜਿਹਦੇ ਸਬੰਧ ਦੇ ਵਿੱਚ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਛੇਹਰਟਾ ਸੰਧੂ ਕਲੋਨੀ ਵਿਖੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਸਾਲਾਨਾ ਜਿਹੜਾ ਪੰਦਰਵਾਂ ਮੇਲਾ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਦੁੱਧ ਵਾਲੇ ਨੂੰ ਦੁੱਧ ਤੇ ਪੁੱਤ ਵਾਲੇ ਨੂੰ ਪੁੱਤ ਇਸ ਦਰਬਾਰ ਤੋਂ ਮਿਲ ਰਿਹਾ ਹੈ। ਸਾਰਿਆਂ ਨੂੰ ਦਰਬਾਰ ਦੇ ਵਿੱਚ ਆ ਕੇ ਹਾਜ਼ਰੀ ਭਰਨ ਦੀ ਲੋੜ ਹੈ ਤਾਂ ਜੋ ਦਿਲ ਦੀਆਂ ਜਿਹੜੀਆਂ ਮੁਰਾਦਾਂ ਨੇ ਸਾਰਿਆਂ ਦੀਆਂ ਪੂਰੀਆਂ ਹੋਣ। ਕੈਮਰਾਮੈਨ ਰਮਨ ਕੁਮਾਰ ਦੇ ਨਾਲ Sushil Sharma, Fastway news, Amritsar.
All India Christian ਭਲਾਈ ਦਲ ਦੇ ਚੇਅਰਮੈਨ ਪੂਰਨ ਸਫਰੀ ਨੇ ਸਾਥੀਆਂ ਸਮੇਤ ਡੀਆਈਜੀ ਬਾਰਡਰ ਰੇਂਜ ਸਤਿੰਦਰਪਾਲ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਪਿੰਡ ਸਿੰਘਪੁਰਾ ਵਿਖੇ ਇੱਕ ਵਿਅਕਤੀ ਦੀ ਹੋਈ ਮੌਤ ਦੇ ਸਬੰਧ ਵਿੱਚ ਪਾਸਟਰ ਜੇਕਬ ਜੱਕੀ ਅਤੇ ਸੋਨੂ ਉਰਫ ਬਲਜੀਤ ਨੂੰ ਸਾਥੀਆਂ ਸਮੇਤ ਪੁਲਿਸ ਨੇ ਹਿਰਾਸਤ ਵਿੱਚ ਲਿਆ, ਜਦਕਿ ਪਾਸਟਰ ਜੱਕੀ ਸਿਰਫ ਉਸ ਵਿਅਕਤੀ ਲਈ ਪ੍ਰਾਰਥਨਾ ਕਰਨ ਲਈ ਗਏ ਸਨ। ਇਸ ਸੰਬੰਧੀ ਜਥੇਬੰਦੀ ਵੱਲੋਂ ਡੀਆਈਜੀ ਨਾਲ ਮੁਲਾਕਾਤ ਕੀਤੀ ਗਈ ਅਤੇ ਨਿਸ਼ਪਕਸ਼ ਜਾਂਚ ਕਰਨ ਦੀ ਮੰਗ ਕੀਤੀ। ਇਸ ਮੌਕੇ pastor Gurwant Rai, bishop Ashok Ravi, pastor Vasan, pastor Balwinder Sonu ਵੀ ਹਾਜ਼ਰ ਸਨ।
ਇੱਕ ਸਿੰਘਪੁਰਾ ਪਿੰਡ ਦੇ ਵਿੱਚ ਇੱਕ ਡੈਥ ਹੋਈ ਸੀ, ਜਦੋਂ ਕਿ ਉਹ ਪੀੜਤ ਵਿਅਕਤੀ ਜਿਹੜਾ ਮ੍ਰਿਤਕ ਸੀ, ਉਹ ਉਹਨੂੰ ਹਲਕਾ ਵੀ ਹੋਇਆ ਸੀ, ਉਹਨੇ ਆਪਣੀ ਪਤਨੀ ਨੂੰ ਵੀ ਦੰਦੀਆਂ ਵੱਢੀਆਂ ਸੀ ਤੇ ਪਾਸਟਰ ਜੈਕਬ ਜੱਕੀ ਨੂੰ ਪ੍ਰਾਰਥਨਾ ਕਰਨ ਲਈ ਬਾਰ-ਬਾਰ ਉਹਨਾਂ ਨੂੰ ਸੱਦਿਆ ਗਿਆ ਤੇ ਉਹ ਜਦੋਂ ਪ੍ਰਾਰਥਨਾ ਕਰਨ ਲਈ ਗਏ ਤੇ ਇਹਨਾਂ ਦੀ ਟੀਮ ਚੋਂ ਵੀ ਇੱਕ ਵਿਅਕਤੀ ਨੂੰ ਦੰਦੀ ਵੱਢੀ ਤੇ ਡਾਕਟਰ ਨੇ ਇਹ ਦੱਸਿਆ ਕਿ ਜ਼ਿਆਦਾ ਸ਼ਰਾਬ ਦਾ ਸੇਵਨ ਕਰਨ ਕਰਕੇ ਇਹਨੂੰ ਹਾਰਟ ਅਟੈਕ ਹੋਇਆ ਵਾ ਤੇ ਖੂਨ ਦੀ ਉਲਟੀ ਆਉਣ ਕਰਕੇ ਮੌਤ ਹੋਈ ਹੈ। ਅੱਜ ਅਸੀਂ ਡੀਆਈਜੀ ਸਾਹਿਬ ਕੋ ਫਰਿਆਦ ਲੈ ਕੇ ਆਏ ਹਾਂ ਕਿ ਕਿਸੇ ਆਲਾ ਅਫਸਰ ਦੀ, ਆਈਪੀਐਸ ਦੀ ਜਿਹੜੀ ਆ ਡਿਊਟੀ ਲਾ ਕੇ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ।
ਇਸਕੌਨ ਮੰਦਿਰ ਵੱਲੋਂ ਕੋਰਟ ਰੋਡ ਵਿਖੇ ਨੰਦ ਉਤਸਵ ਮਨਾਇਆ ਗਿਆ। ਇਸ ਮੌਕੇ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਜਨਮ ਦੀਆਂ ਝਾਂਕੀਆਂ ਪੇਸ਼ ਕੀਤੀਆਂ ਗਈਆਂ ਅਤੇ ਹਰੇ ਕ੍ਰਿਸ਼ਨਾ ਹਰੇ ਰਾਮਾ ਦੇ ਭਜਨਾਂ ਨੇ ਸ਼ਰਧਾਲੂ ਝੂਮ ਉੱਠੇ। ਇਸ ਮੌਕੇ ਸਮਾਜ ਸੇਵਕ ਸੁਰਭੀ ਵਰਮਾ, ਪਵਨ ਵਰਮਾ ਸਮੇਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਸਨ।
आनंद उत्सव मना रहे हैं, जिसकी खुशी मुझे लगता है सारे अमृतसर वासियों को हो रही है। और यहाँ पे ऐसे लग रहा है कि वृंदावन का माहौल यहाँ पे ऐसे बन गया है। और हमारे जो कथावाचक जो आए हैं वो भी वृंदावन से आए हैं। और आज हम इस्कॉन अमृतसर श्री इंद्रनुज मेरा संयोग भी है और आज मैं सबको बहुत बधाई देती हूँ आनंद उत्सव की। ऐसे ही सब लोग इकट्ठे होकर ऐसे धार्मिक कार्य करते रहे।
ਖੇਡ ਵਿਭਾਗ ਪੰਜਾਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਅਧੀਨ ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ ਅਤੇ ਰਾਜ ਪੱਧਰੀ ਖੇਡਾਂ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਖੇਡਾਂ ਵਿੱਚ ਡਿਪਟੀ ਕਮਿਸ਼ਨਰ ਘਨਸ਼ਿਆਮ ਧੋਰੀ ਅੰਮ੍ਰਿਤਸਰ ਦੀ ਰਹਿਨੁਮਾਈ ਹੇਠ ਵੱਖ-ਵੱਖ ਬਲਾਕਾਂ ਵਿੱਚ ਬਲਾਕ ਪੱਧਰੀ ਟੂਰਨਾਮੈਂਟ ਕਰਵਾਏ ਗਏ। ਇਸ ਸੰਬੰਧੀ ਜਾਣਕਾਰੀ ਸੁਖਚੈਨ ਸਿੰਘ, ਜ਼ਿਲ੍ਹਾ ਸਪੋਰਟਸ ਅਫਸਰ ਅੰਮ੍ਰਿਤਸਰ ਵੱਲੋਂ ਦਿੱਤੀ ਗਈ। Muralidhar Rao, ex general secretary Bharatiya Janata party ਪ੍ਰਸ਼ਾਸਕ ਇੰਚਾਰਜ ਆਲ ਇੰਡੀਆ ਨੇ ਪਰਿਵਾਰ ਸਮੇਤ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਮੱਥਾ ਟੇਕਿਆ। ਇਸ ਮੌਕੇ ਪ੍ਰੋਫੈਸਰ ਲక్ష్ਮੀਕਾਂਤਾ ਚਾਵਲਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਅਵਿਨਾਸ਼ ਸ਼ੈਲਾ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ। ਜੈ ਮਾਂ ਚਮੁੰਡਾ ਦੇਵੀ ਸੇਵਾ ਸੰਘ ਵੱਲੋਂ ਸਾਲਾਨਾ ਜਾਗਰਣ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਰਜਿੰਦਰ ਸਹਿਗਲ, ਰਾਜੂ ਆਨੰਦ, ਆਸ਼ੀਸ਼ ਸਹਿਗਲ, ਸੰਚਿਤ ਸਹਿਗਲ, ਟਿੰਕੂ ਆਨੰਦ ਹਾਜ਼ਰ ਸਨ।
ਜਿੱਥੇ ਵੀ ਮਾਈ ਦੀ ਹਾਜ਼ਰੀ ਹੋਵੇ, ਮਾਂ ਦਾ ਜਾਗਰਣ ਹੋਵੇ, ਸੰਕੀਰਤਨ ਹੋਵੇ।
ਸਮਾਜ ਸੇਵਕ ਵਿਨੋਦ ਸ਼ਰਮਾ ਮਜੀਠਾ ਰੋਡ ਤੋਂ ਜੱਥਾ ਲੈ ਕੇ ਹਿਮਾਚਲ ਪ੍ਰਦੇਸ਼ ਵਿਖੇ ਛਿੰਨ ਮਸਤਿਕਾ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਰਵਾਨਾ ਹੋਏ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਜੈਕਾਰਾ ਚਿੰਤਪੁਰਨੀ ਮਾਈ ਦਾ। ਬੋਲ ਸੱਚੇ ਦਰਬਾਰ ਕੀ ਜੈ।
ਸੁੱਟਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ।
ਜੈ ਮਾਤਾ ਦੀ। ਮਾਤਾ ਰਾਣੀ ਅੰਮ੍ਰਿਤਸਰ ਤੋਂ ਆਏ ਸਾਡੇ ਵਿਨੋਦ ਜੀ ਤੇ ਸਿੰਗਰ।
ਪਿੰਡ ਜਹਾਂਗੀਰ ਵਿਖੇ ਧੰਨ ਧੰਨ ਬਾਬਾ ਚੰਦਨਾਥ ਪੀਰ ਜੀ ਦਾ ਸਾਲਾਨਾ ਮੇਲਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸੇ ਸਬੰਧ ਵਿੱਚ ਸ਼ਾਮ ਨੂੰ ਕਬੱਡੀ ਮੈਚ ਅਤੇ ਛਿੰਝ ਮੁਕਾਬਲੇ ਕਰਵਾਏ ਗਏ। ਨਾਮੀ ਕਬੱਡੀ ਟੀਮਾਂ ਵਿੱਚ ਖੇਡੇ ਗਏ ਮੈਚਾਂ ਵਿੱਚ ਫਸਵੇਂ ਮੁਕਾਬਲੇ ਦੇਖਣ ਨੂੰ ਮਿਲੇ। ਇਸ ਮੌਕੇ ਚੇਅਰਮੈਨ ਜਗਤਾਰ ਸਿੰਘ ਢਿੱਲੋਂ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਪ੍ਰਦੀਪ ਸਿੰਘ ਪੰਨਾ
ਮੇਲੇ ਹੁੰਦੇ ਰਹਿਣ।
ਨੌਜਵਾਨ ਨਸ਼ਿਆਂ ਤੋਂ ਬਚਣਗੇ।
ਅੱਜ ਮੇਲਾ ਬਹੁਤ ਭਰਿਆ ਸੀ, ਬਹੁਤ ਮਜ਼ਾ ਆਇਆ ਸਾਰਿਆਂ ਨੂੰ। ਟੌਪ ਟੌਪ ਦੇ ਪਲੇਅਰ ਆਏ ਸੀ, ਰੇਡਰ ਆਏ ਸੀ, ਜਾਫੀ ਆਏ ਸੀ। ਮੇਰੇ ਖਿਆਲ ਸਾਡੇ ਪਿੰਡ 'ਚ ਪਹਿਲੀ ਵਾਰੀ ਇੱਦਾਂ ਦੀ ਕਬੱਡੀ ਹੋਈ ਹੈ। ਔਰ ਅ, ਮੈਂ ਪਿੰਡ ਦੀ ਅ, ਜਿਹੜੀ ਮੇਲਾ ਪ੍ਰਬੰਧਕ ਕਮੇਟੀ ਆ।
ਵੱਡੇ ਤਿਉਹਾਰਾਂ ਨੂੰ ਲੈ ਕੇ ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨਾਲ ਖਾਸ ਮੁਲਾਕਾਤ ਕੀਤੀ ਅਤੇ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ। ਇਸ ਮੌਕੇ ਧਰਮਪਾਲ ਪ੍ਰਭਾਕਰ ਅਤੇ ਸਰਦਾਰ ਚਰਨਜੀਤ ਸਿੰਘ ਵੱਲੋਂ ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਸਨਮਾਨਿਤ ਕੀਤਾ ਗਿਆ। ਥਾਣਾ ਭਿੰਡੀ ਸੈਦਾ ਦੇ ਨਵਨਿਯੁਕਤ ਐਸਐਚਓ ਮਨਤੇਜ ਸਿੰਘ ਨੂੰ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੰਜਾਬ ਪ੍ਰਧਾਨ ਸਰਵਨ ਸਿੰਘ ਗੱਬਰ, ਜ਼ਿਲ੍ਹਾ ਪ੍ਰਧਾਨ ਸੋਨੂ ਕੜਿਆਲ, ਮਹਿਲਾ ਵਿੰਗ ਦੀ ਪ੍ਰਧਾਨ ਪ੍ਰਵੀਨ ਕੌਰ, ਪ੍ਰਧਾਨ ਹਰਪਾਲ ਮੰਡਿਆਲ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਔਰ ਅੱਜ ਅਸੀਂ ਭਿੰਡੀ ਸ਼ਹੀਦਾਂ ਇੱਥੇ ਪਹੁੰਚੇ ਹਾਂ। ਸਾਡੇ ਬੜੇ ਹੀ ਹੋਣਹਾਰ ਜਿਹੜੇ ਐਸਐਚਓ ਸੀ ਭਿੰਡੀ ਸ਼ਹੀਦਾਂ ਦੇ ਵਿੱਚ ਲੱਗੇ ਸੀ, ਔਰ ਸਾਡੀਆਂ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਟੀਮਾਂ ਨੇ, ਔਰ ਜਿੱਥੇ ਵੀ ਮਨਤੇਜ ਭਾਜੀ ਜਿਹੜੇ ਭਿੰਡੀ ਇਹ ਵੇਲੇ ਇੰਚਾਰਜ ਆ, ਜਿੱਥੇ ਜਿੱਥੇ ਵੀ ਡਿਊਟੀ ਕਰਕੇ ਆਏ ਆ, ਸਾਡੀਆਂ ਪਾਰਟੀਆਂ ਨੇ ਦੱਸਿਆ ਕਿ ਬਹੁਤ ਹੀ ਵਧੀਆ ਕੰਮ ਇਹਨਾਂ ਦਾ ਵਾ। ਔਰ ਉਸ ਕੰਮ ਨੂੰ ਵੇਖਦੇ ਹੋਏ ਅੱਜ ਅਸੀਂ ਮਨਤੇਜ ਭਾਈ ਦਾ ਜਿਹੜਾ ਐਸਓ ਭਿੰਡੀਆਂ ਦੇ ਐਸਐਚਓ ਨੇ, ਉਹਨਾਂ ਦਾ ਸਨਮਾਨਿਤ ਕੀਤਾ ਵਾ।
ਸ਼੍ਰੀ ਮਾਰਵਾੜੀ ਪੰਚਾਇਤੀ ਬੜਾ ਮੰਦਿਰ ਸ਼੍ਰੀ ਹਨੂਮਾਨ ਜੀ ਚੌਂਕ ਫੁਆਰਾ ਵਿਖੇ ਸ਼੍ਰੀ ਰਾਣੀ ਸਤੀ ਦਾਦੀ ਜੀ ਝੁੰਝੁਨ ਵਾਲੀ ਦਾ ਅਮਾਵਸ ਪਾਤਰੋ ਮੇਲਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਪੂਜਾ ਅਰਚਨਾ ਕੀਤੀ। ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਜੀ ਨੇ ਐਸਐਸਪੀ ਏਐਸਆਰ ਆਈਪੀਐਸ ਚਰਨਜੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨਾਲ ਧਾਰਮਿਕ ਮੁੱਦਿਆਂ ਤੇ ਚਰਚਾ ਕੀਤੀ ਅਤੇ ਸ਼੍ਰੀ ਮਹਾਰਾਜ ਜੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਕੇਂਦਰੀ ਰਾਜ ਮੰਤਰੀ ਪ੍ਰੋਫੈਸਰ ਐਸਪੀ ਸਿੰਘ ਬਘੇਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ, ਅਕਾਲ ਪੁਰਖ ਦਾ ਕੀਤਾ ਸ਼ੁਕਰਾਨਾ। ਸਪਾ ਸੈਂਟਰ ਵਿੱਚ ਪੁਲਿਸ ਨੇ ਚੌਦਾਂ ਘੰਟੇ ਤੱਕ ਕੀਤੀ ਰੇਡ, ਵੱਡੀ ਗਿਣਤੀ ਵਿੱਚ ਜੋੜੇ ਗ੍ਰਿਫਤਾਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਫੁੱਲਾਂ ਦੀ ਸਜਾਵਟ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।